ਗੁਰੂ ਸਾਹਿਬ ਨੇ ਬਿਜਈ ਛੰਦਾਂ ਦੇ ਵਿੱਚ ਲਿਖਿਆ ਹੈ, ਲੰਕ ਲੂਟ ਲਿਆਊਂ ਪਲਕ ਪੇਸ਼ ਖਾਨਾ ਚਲਾਊਂ, ਨਰਦ ਗਰਦ ਮੇਂ ਮਿਲਾਊਂ ਜੋ ਮਾਤੇ ਅਭਿਮਾਨ ਕੇ। ਰੂਮ ਨੌਬਤ ਬਜਾਊਂ ਸ਼ਾਮ ਮੋਹਰਾਂ ਚਲਾਊਂ, ਪਾਤਸ਼ਾਹੀ ਲੈ ਕਰਾਊਂ ਤਖਤ ਸਾਚੇ ਸਾਹਿਬਾਨ ਕੇ। ਨ ਆਪ ਲੜੂੰ ਨ ਫੋਜ ਲੜਾਊਂ, ਭਟ ਬੀਰਨ ਸੇਤੀ ਬਾਂਧ ਮੰਗਾਊਂ। ਨਾ ਛਾਡੂੰ ਖਲਕ ਨਾ ਛਾਡੂੰ ਬਲਖ, ਪਰਬਤ ਕਾਟੂੰ ਇਰਾਨ ਖੁਰਾਸਾਨ ਕੇ। ਗੁਰੂ ਸਾਹਿਬ ਤਾਂ ਕਹਿੰਦੇ ਵੀ ਨਾ ਮੈਂ ਆਪ ਲੜਨਾ, ਨਾ ਮੈਂ ਆਪਣੀ ਫੌਜ ਲੜਾਉਣੀ ਆ। ਵਿਸ਼ਾ ਤਾਂ ਸਾਰਾ ਗਿਆਨ ਖੜਗ ਦਾ, ਗਿਆਨ ਚਰਚਾ ਦਾ। ਜਿਹੜੀ ਫੌਜ ਹੈ ਉਹ ਤਾਂ ਹੁਕਮ 'ਚ ਰਹਿੰਦੀ ਹੈ, ਹੁਕਮ ਹੈ। ਮਗਰ ਜਿਹੜੇ ਇਹ ਲੜ ਕੇ ਦਿਖਾਉਂਦੇ ਨੇ, ਦੁਨੀਆ ਨੂੰ ਪ੍ਰਦਰਸ਼ਨੀਆਂ ਕਰਦੇ ਨੇ, ਉਹ ਫੌਜ ਦੇ ਸਿਪਾਹੀ ਨਹੀਂ ਹੋ ਸਕਦੇ। ਜਿਹੜੇ ਵੀ ਇਹ ਲੜਦੇ ਨੇ, ਜਿਹੜੀਆਂ ਜਥੇਬੰਦੀਆਂ ਨਾਲ ਉਹ ਸੰਬੰਧਿਤ ਨੇ, ਉਹਨਾਂ ਦੇ ਜੋ ਮੁੱਖ ਜਥੇਦਾਰ ਥਾਪੇ ਗਏ ਨੇ, ਉਹ ਉਹਨਾਂ ਨੂੰ ਪੁੱਛਣ ਵੀ ਉਹਨਾਂ ਦਾ ਵਿਸ਼ਾ ਕੀ ਹੈ, ਕਿਉਂ ਉਹ ਲੜਦੇ ਨੇ। ਕੀ ਉਹ ਜਿਹੜੀ ਉਹ ਲੜਾਈ ਨਾਲ ਗੱਲਾਂ ਕਰ ਰਹੇ ਨੇ, ਉਹ ਵਿਚਾਰ ਨਾਲ ਨਹੀਂ ਹੋ ਸਕਦੀ? ਉਹਨਾਂ ਦੇ ਨਾਲ ਬੈਠ ਕੇ ਵਿਚਾਰ ਕੀਤੀ ਜਾ ਸਕਦੀ ਹੈ, ਕਿਉਂਕਿ ਸਾਰੇ ਭੈਣ ਭਰਾ।